ਸਵਾਗਤ ਹੈ ਦੋਸਤੋ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਤਸਵੀਰਾਂ ਦੇ ਵਿੱਚ ਤੁਸੀਂ ਵੱਡੀ ਗਿਣਤੀ ਦੇ ਵਿੱਚ ਮੋਬਾਈਲ ਦੇਖ ਰਹੇ ਹੋ। ਤੁਸੀਂ ਜਾਣਦੇ ਹੋ ਕਿ ਜ਼ਿੰਦਗੀ ਦੇ ਵਿੱਚ ਬੜੀ ਵਾਰੀ ਮੋਬਾਈਲ ਚੋਰੀ ਹੁੰਦੇ ਨੇ, ਮੋਬਾਈਲ ਗਿਰ ਜਾਂਦੇ ਨੇ, ਮੋਬਾਈਲ ਮਿਸਪਲੇਸ ਹੁੰਦੇ ਨੇ ਜਾਂ ਮੋਬਾਈਲ ਖੋਹ ਲਏ ਜਾਂਦੇ ਨੇ, ਤਾਂ ਸਾਨੂੰ ਇਹ ਹੁੰਦਾ ਕਿ ਹੁਣ ਉਹ ਮੋਬਾਈਲ ਤਾਂ ਗਿਆ।
ਜੀ ਦੇ ਅਗਵਾਈ ਹੇਠ ਇਹਨਾਂ ਨੇ ਤੇ ਐਸਐਚਓ ਮੈਡਮ ਜਿਹੜੇ ਇੰਸਪੈਕਟਰ ਹਰਜੀਤ ਨੇ, ਇਹਨਾਂ ਦੀ ਟੀਮ ਨੇ ਬੜੀ ਮਿਹਨਤ ਨਾਲ ਇੱਕ ਸੌ ਅੱਸੀ ਫੋਨ ਬਰਾਮਦ ਕੀਤੇ ਤੇ ਉਹ
ਪਰ ਤਸਵੀਰਾਂ ਤੁਹਾਨੂੰ ਸੰਗਰੂਰ ਦੀਆਂ ਦਿਖਾ ਰਹੇ ਹਾਂ, ਜਿੱਥੇ ਐਸਐਸਪੀ ਸੰਗਰੂਰ ਸਰਤਾਜ ਸਿੰਘ ਚਾਹਲ ਮੌਜੂਦ ਨੇ ਤੇ ਨਾਲ ਮੌਜੂਦ ਆ ਉਹਨਾਂ ਦੀ ਪੂਰੀ ਟੀਮ। ਤੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇੱਕ ਸੌ ਅੱਸੀ ਮੋਬਾਈਲ ਫੋਨ ਨਵੀਂ ਟੈਕਨੀਕ ਦੇ ਨਾਲ ਟੀਮਾਂ ਬਣਾ ਕੇ ਉਹ ਚੋਰੀ ਹੋਏ, ਉਹ ਲੁੱਟੇ ਹੋਏ, ਉਹ ਗੁੰਮ ਹੋਏ ਮੋਬਾਈਲ ਫੋਨ ਬਰਾਮਦ ਕਰਕੇ ਤੇ ਉਹਨਾਂ ਮਾਲਕਾਂ ਨੂੰ ਸੌਂਪੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਸੰਗਰੂਰ ਤੋਂ ਦਿਖਾ ਰਹੇ ਹਾਂ, ਜਿੱਥੇ ਐਸਐਸਪੀ ਸਰਤਾਜ ਸਿੰਘ ਚਾਹਲ ਅਤੇ ਉਹਨਾਂ ਦੀ ਟੀਮ ਮੌਜੂਦ ਹੈ ਤੇ ਮਾਲਕਾਂ ਨੂੰ ਉਹ ਮੋਬਾਈਲ ਸੌਂਪੇ ਜਾ ਰਹੇ ਨੇ। ਵੱਡੀ ਗੱਲ ਹੈ ਕਿ ਇਸ ਤੋਂ ਪਹਿਲਾਂ ਚਾਰ ਸੌ ਮੋਬਾਈਲ ਫੋਨ ਉਹਨਾਂ ਦੇ ਮਾਲਕਾਂ ਤੱਕ ਪੁੱਜ ਗਏ ਨੇ, ਜਿਨ੍ਹਾਂ ਦੇ ਮੋਬਾਈਲ ਫੋਨ ਗੁੰਮ ਹੋਏ ਸੀ, ਗਿਰ ਗਏ ਸੀ ਜਾਂ ਕਿਸੇ ਵੀ ਤਰ੍ਹਾਂ ਨਾਲ ਉਹ ਮਿਸਪਲੇਸ ਹੋ ਗਏ ਸੀ। ਇੱਕ ਨਵੀਂ ਟੈਕਨੀਕ ਜੋ ਦੱਸਿਆ ਗਿਆ ਕਿ ਇੱਕ ਨਵੀਂ ਟੈਕਨੀਕ, ਸੋ ਪਹਿਲਾਂ ਗੱਲਬਾਤ ਸੁਣ ਲੈਂਦੇ ਹਾਂ।
ਅ, ਮੈਂ ਆਪ ਸਭ ਨੂੰ ਦੱਸਣਾ ਚਾਹਾਂਗਾ ਕਿ ਇਹ ਪ੍ਰੈਸ ਕਾਨਫਰੰਸ ਦੇ ਮਾਧਿਅਮ ਨਾਲ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਕਿ ਇੱਕ ਸੌ ਅੱਸੀ ਫੋਨ ਜੋ ਜ਼ਿਲ੍ਹਾ ਪੁਲਿਸ ਸੰਗਰੂਰ ਦੀ ਸਾਈਬਰ ਕ੍ਰਾਈਮ ਟੀਮ ਨੇ ਰਿਟਰੀਵ ਕੀਤੇ ਹੈ, ਬਰਾਮਦ ਕੀਤੇ ਹੈ, ਉਹਨਾਂ ਨੂੰ ਉਹਨਾਂ ਦੇ ਰਾਈਟਫੁਲ ਓਨਰਸ ਨੂੰ ਵੰਡਣ ਦੇ ਲਈ। ਇਹ ਇੱਕ ਸੌ ਅੱਸੀ ਫੋਨ ਸਾਡੇ C E I R portal ਹੈ ਜੋ ਜੋ ਇੱਕ ਦੇਸ਼ ਭਰ ਲੈਵਲ ਤੇ ਚੱਲਦਾ ਹੈਗਾ, ਉਸ ਪੋਰਟਲ ਦੇ ਰਾਹੀਂ ਸਾਡੀ ਟੀਮ ਨੇ, ਜੋ ਕਿ ਜੇਰ ਅਗਵਾਈ ਸਾਡੇ ਡੀਐਸਪੀ ਗੁਰਪ੍ਰੀਤ ਸਿੰਘ ਅਤੇ inspector cyber crime S H O Harjeet ਅ, ਕੌਰ, ਇਹਨਾਂ ਦੇ ਟੀਮਸ ਨੇ ਬੜੀ ਮਿਹਨਤ ਕਰਕੇ ਦਿਨ ਰਾਤ ਫੋਲੋ ਅਪ ਕਰਕੇ ਇਹ ਸਾਰੇ ਜਿਹੜੇ ਬਰਾਮਦਗੀਆਂ ਕਰਵਾਈਆਂ ਨੇ ਤੇ ਅੱਜ ਉਹ ਰਾਈਟਫੁਲ ਓਨਰਸ ਨੂੰ ਅਸੀਂ ਉਹ ਵੰਡਾਂਗੇ। ਤੇ ਅਸੀਂ ਇਸੀ ਤਰੀਕੇ ਨਾਲ ਕੰਮ ਕਰਦੇ ਰਵਾਂਗੇ ਕਿ ਸਾਡੇ ਜਿਹੜੇ ਵੀ ਕੋਈ ਆਮ ਸਿਟੀਜ਼ਨਸ ਨੇ, ਉਹਨਾਂ ਦੀ ਜੋ ਪ੍ਰੋਬਲਮਸ ਹੈ ਉਹਨਾਂ ਨੂੰ ਅਸੀਂ ਸੋਲਵ ਕਰੀਏ ਅਤੇ ਅਗਰ ਕਿਸੇ ਦਾ ਫੋਨ ਮਿਸਪਲੇਸ ਹੋਇਆ ਹੈ, ਗੁਆਚਿਆ ਹੈ, ਕਿਤੇ ਮਿਸ ਹੋਇਆ ਹੈ, ਤਾਂ ਉਹ ਉਹਨਾਂ ਨੂੰ ਬਰਾਮਦ ਕਰਾ ਕੇ ਵਾਪਸ ਲੌਟਾ ਸਕੀਏ।
ਸਰ, ਇਹ ਕੀ ਇਕੱਲੇ ਲੋਸ ਵਾਲੇ ਨੇ ਜਿਹਨੇ ਗਿਰੇ ਉਹ ਫੋਨ ਸੀ, ਜਾਂ ਜਿਹੜੇ ਕੋਈ ਚੋਰੀ ਹੋਏ ਨੇ ਜਾਂ ਫਿਰ ਕੋਈ ਚੱਕ ਕੇ ਲੈ ਗਿਆ ਸੀ ਜਾਂ ਲੁੱਟ ਖੋਹਾਂ ਦੇ ਵਿੱਚ ਉਹ ਫੋਨ ਸੀ, ਉਹ ਵੀ ਵਿੱਚ ਹੀ ਨੇ ਜੀ?
ਅ, ਹੁੰਦਾ ਇਹ ਹੈਗਾ ਕਿ ਜਦੋਂ ਵੀ ਕੋਈ ਕੰਪਲੇਂਟ ਆਂਦੀ ਹੈ, ਜਿਵੇਂ ਮਿਸ ਵੀ ਹੁੰਦਾ ਹੈ, ਤਾਂ ਉਹ ਮੋਸਟਲੀ ਸਾਂਝ ਕੇਂਦਰ ਤੇ ਲੋਕ ਜਾਂਦੇ ਹੈਗੇ ਤੇ ਆਪਣੀ ਕੰਪਲੇਂਟ ਦਿੰਦੇ ਆ। ਈਵਨ ਥਾਣਿਆਂ 'ਚ ਮਿਸਿੰਗ ਦੀ ਕੰਪਲੇਂਟ ਦੇ ਦਿੰਦੇ ਆ, ਸਾਡੇ ਕੋਲ ਵੀ ਇੱਥੇ ਦਿੰਦੇ ਆ। ਇਸ ਤੋਂ ਇਲਾਵਾ ਜਦੋਂ ਕਿਸੇ ਦਾ ਚੋਰੀ ਵੀ ਫੋਨ ਹੋ ਜਾਂਦਾ ਹੈ, ਕੋਈ ਸਨੈਚਿੰਗ ਵੀ ਹੁੰਦੀ ਹੈ, ਉਹ ਵੀ ਫੋਨ ਅਸੀਂ C E I R portal ਤੇ ਵੀ ਪਾਉਂਦੇ ਆ ਤਾਂ ਕਿ ਸਾਨੂੰ ਟਰੇਸ ਹੋਣ। ਫਿਲਹਾਲ ਜਿਹੜੇ ਇਹ ਸਾਰੇ ਫੋਨ ਹੈ, ਇਹ majority category lost and found ਵਾਲੇ ਹੀ ਨੇ।
ਕੀ ਇਹਨਾਂ ਫੋਨਾਂ ਦੇ ਜ਼ਰੀਏ ਕਿਸੇ ਦੇ ਉੱਤੇ ਅ, ਮਾਮਲਾ ਵੀ ਦਰਜ ਕੀਤਾ ਗਿਆ ਜੀ? ਕਿਸੇ ਨੇ ਕੋਈ ਚੋਰੀ ਦਾ ਫੋਨ ਖਰੀਦਿਆ ਹੋਵੇ ਜਾਂ ਕਿਸੇ ਤਰ੍ਹਾਂ ਕੋਈ ਹੋਰ ਹੋਵੇ, ਕਿਸੇ ਨੂੰ ਇੱਦਾਂ ਕੋਈ ਅ, ਪਾਰਟੀ ਬਣਾ ਕੇ ਪਰਚਾ ਵੀ ਦਰਜ ਕੀਤਾ ਗਿਆ?
ਨਹੀਂ, ਐਸੇ ਬੇਸਿਕਲੀ ਜਦੋਂ ਅਸੀਂ ਇਸ ਤਰੀਕੇ ਨਾਲ ਫੋਨ ਬਰਾਮਦ ਕਰਦੇ ਹਾਂ ਤਾਂ ਸਾਨੂੰ ਮੈਜੋਰਿਟੀ ਕੇਸਿਸ ਇਹ ਪਤਾ ਚੱਲਦਾ ਹੈ ਕਿ ਕਿਸੇ ਨੇ ਬਿਨਾਂ ਕਿਸੇ ਮਾੜੇ ਇੰਟੈਂਸ਼ਨ ਦੇ ਅ, ਉਹ ਫੋਨ ਲਿਆ, ਕਿਸੇ ਨੂੰ ਕਿਤੇ ਮਿਲ ਗਿਆ, ਕਿਸੇ ਨੇ ਕਿਤੇ ਖਰੀਦ ਲਿਆ, ਤਾਂ ਇਸ ਲਈ ਅਸੀਂ ਉਹਨਾਂ ਨੂੰ ਗੁਨੇਗਾਰ ਨਹੀਂ ਮੰਨਦੇ ਜਦ ਕਿ ਜਦ ਤੱਕ ਸਾਨੂੰ ਇਹ ਨਾ ਕਲੀਅਰ ਹੋ ਜਾਏ ਕਿ ਉਹਨਾਂ ਦਾ ਇਸ ਦੇ ਵਿੱਚ ਕੋਈ ਮਾੜਾ ਕਾਰਗੁਜ਼ਾਰੀ ਉਸ ਦੇ ਪਿੱਛੇ ਜਾਂ ਉਹਨਾਂ ਦਾ ਹੱਥ ਹੈ ਕੋਈ ਗਿਰੋਹ ਦੇ ਵਿੱਚ ਸ਼ਾਮਿਲ ਹੋਣ ਪ੍ਰਤੀ।
ਸਰ, ਜਿਹੜੇ ਫੋਨ ਆਊਟ ਆਫ ਸਟੇਟ ਚਲੇ ਜਾਂਦੇ ਨੇ, ਪਤਾ ਲੱਗ ਜਾਂਦਾ ਵੀ ਉੱਥੇ ਪਿਆ, ਉਹਦਾ ਕੀ ਪ੍ਰੋਸੈਸ ਰਹੇਗਾ?
ਅਸੀਂ ਜੀ ਇਸ ਪੋਰਟਲ ਰਾਹੀਂ ਹੀ ਸਾਰੇ ਫੋਨ ਟਰੈਕ ਕਰਦੇ ਹਾਂ ਤੇ ਬਰਾਮਦ ਵੀ ਕਰਾਉਂਦੇ ਹਾਂ। ਇਹ ਮੈਜੋਰਿਟੀ ਫੋਨ ਆਪਣੇ ਸੂਬੇ ਵਿੱਚੋਂ ਹੀ ਬਰਾਮਦ ਹੋਇਆ ਤੇ ਜਿਹੜਾ ਅਗਰ ਕੋਈ ਬਾਹਰ ਵੀ ਗਿਆ ਹੋਏਗਾ, ਉਸ ਤੇ ਵੀ ਸਾਡੀ ਕਾਰਵਾਈ ਲਗਾਤਾਰ ਜਾਰੀ ਹੈ।
ਹੁਣ ਤੱਕ ਕਿੰਨੇ ਫੋਨ ਨੇ ਜਿਹੜੇ ਰਿਕਵਰ ਹੋ ਚੁੱਕੇ ਨੇ?
ਅੱਜ ਇਹ ਜੋ ਇੱਕ ਸੌ ਅੱਸੀ ਫੋਨ ਨੇ, ਇਸ ਤੋਂ ਇਲਾਵਾ ਅਸੀਂ ਲਗਭਗ ਚਾਰ ਸੌ ਫੋਨ ਹੋਰ ਵੀ ਉਸ ਤੋਂ ਪਹਿਲਾਂ ਦੇ ਚੁੱਕੇ ਹਾਂ ਤੇ ਅੱਜ ਹੁਣ ਇਹ ਗਿਣਤੀ ਹੋਰ ਵੱਧ ਜਾਏਗੀ। ਸਾਡੀ ਟੀਮਸ ਹਲੇ ਵੀ ਲੱਗੀਆਂ ਹੋਈਆਂ ਨੇ ਤੇ ਮੈਨੂੰ ਆਸ ਹੈ ਕਿ ਅਸੀਂ ਕੁਝ ਟਾਈਮ ਬਾਅਦ ਫਿਰ ਤੋਂ ਅਜਿਹੀ ਪ੍ਰੈਸ ਕਾਨਫਰੰਸ ਕਰਕੇ ਸਾਡੇ ਸਿਟੀਜ਼ਨਸ ਨੂੰ ਐਜ ਉਹਨਾਂ ਦੇ ਲੋਸਟ ਫੋਨ ਵਾਪਸ ਕਰ ਪਾਵਾਂਗੇ।
ਸਰ।
ਨਹੀਂ, ਅਸੀਂ ਬਰਾਮਦ ਉਹ ਵੀ ਕਰਾ ਰਹੇ ਜੀ, ਲੇਕਿਨ ਉਹ ਤਫਤੀਸ਼ ਰਾਹੀਂ ਸਾਰੇ ਹੀ ਵਾਪਸ ਮੁਹੱਈਆ ਕਰਾਏ ਜਾਣਗੇ, ਉਹ ਇਸ ਦਾ ਹਿੱਸਾ ਨਹੀਂ ਹੋਣਗੇ।
ਸਰ, ਜੇ ਕਿਸੇ ਦਾ ਫੋਨ ਗੁੰਮ ਹੁੰਦਾ ਹੈਗਾ ਤਾਂ ਘਰੇ ਬੈਠ ਕੇ ਆਨਲਾਈਨ ਵੀ ਕੰਪਲੇਂਟ ਕਰ ਸਕਦਾ ਹੈ, ਜੇ ਵੈਬਸਾਈਟ ਦੀ ਗੱਲ ਕਰੀਏ?
ਮੇਰੀ ਰਿਕੁਐਸਟ ਇਹ ਰਹੇਗੀ ਜੀ ਕਿ ਉਹ ਕਰ ਤਾਂ ਸਕਦੇ ਹੈ, ਲੇਕਿਨ ਅਗਰ ਉਹ ਆਪਣੇ ਨੇੜਲੇ ਸਾਂਝ ਕੇਂਦਰ ਜਾ ਕੇ ਆਪਣਾ ਜਿਹੜਾ ਪੋਰਟਲ ਦੇ ਰਜਿਸਟ੍ਰੇਸ਼ਨ ਦਾ ਸਾਰਾ ਫਾਰਮੈਟ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਬੈਠੇ ਹੋਏ ਘਰੇ ਪੂਰੀ ਅ, ਇਨ- ਆਪਣੇ ਸਿਟੀਜ਼ਨ ਨੂੰ ਨਾ ਪਤਾ ਹੋਏ ਕਿ ਕੀ ਕੀ ਉਸਨੇ ਡਿਟੇਲ ਭਰਨੀ ਹੈ, ਤਾਂ ਅਗਰ ਉਹ ਨੇੜਲੇ ਸਾਂਝ ਕੇਂਦਰ ਚਲੇ ਜਾਣਗੇ ਤਾਂ ਉਹ ਸਾਂਝ ਕੇਂਦਰ ਦੇ ਜਿਹੜੇ ਮੁਲਾਜ਼ਮ ਹੈ, ਚੰਗੇ ਤਰੀਕੇ ਨਾਲ ਡਿਟੇਲਸ ਲੈ ਕੇ ਸਾਰਾ ਉਹਨਾਂ ਦਾ ਫਾਰਮ ਵੀ ਭਰ ਦੇਣਗੇ ਤੇ ਸ- ਉਹਨਾਂ ਦਾ ਤਾਲਮੇਲ ਇੰਸਪੈਕਟਰ ਜਿਹੜੇ ਵੀ ਸਾਈਬਰ ਕ੍ਰਾਈਮ ਦੇ ਕ੍ਰਾਈਮ ਦੇ ਇੰਚਾਰਜ ਨੇ, ਉਹਨਾਂ ਨਾਲ ਵੀ ਕਰਵਾ ਦੇਣਗੇ।
ਕਹਿ ਤਾ ਮੈਂ ਰਿਕੁਐਸਟ ਕਰ ਰਿਹਾ।
ਸਰ, ਚੋਰੀਆਂ ਹਾਈ ਟੈਕ ਹੋ ਗਈਆਂ ਨੇ। ਜੇਕਰ ਸਾਈਬਰ ਕ੍ਰਾਈਮ ਦੀ ਗੱਲ ਕਰੀਏ, ਚਾਹੇ ਫੋਨ ਨੇ ਜਾਂ ਦੂਸਰੇ ਵਿੱਚ ਪੈਸੇ ਲੈਣ ਦੇ ਤਰੀਕੇ ਨੇ, ਚੋਰ ਚੋਰੀ ਨਹੀਂ ਕਰਦੇ। ਉਸ ਲਈ ਲੋਕਾਂ ਨੂੰ ਕਿਸ ਤਰ੍ਹਾਂ ਅਵੇਅਰਨੈਸ ਕਰਨਾ ਚਾਹੂੰਗੇ ਕਿ ਵੀ ਅਵੇਅਰ ਹੋਣ, ਕਿਉਂਕਿ ਘਰ ਬੈਠ ਕੇ ਠੱਗੀਆਂ ਹੁੰਦੀਆਂ ਨੇ?
ਮੈਂ ਤੁਸੀਂ ਬੜਾ ਇੱਕ ਜੀ ਰੈਲੇਵੈਂਟ ਪੁਆਇੰਟ ਰੇਜ਼ ਕੀਤਾ ਹੈਗਾ। ਅ, ਮੈਂ ਪਿਛਲੇ ਦਿਨਾਂ ਦੇ ਵਿੱਚ ਹੀ ਇੱਕ ਸਕੂਲ ਤੇ ਕਾਲਜ ਦੇ ਫੈਸਟ ਵਿੱਚ ਵੀ ਗਿਆ ਸੀਗਾ, ਐਥਲੈਟਿਕ ਮੀਟ ਵਿੱਚ ਗਿਆ ਸੀ ਤੇ ਉੱਥੇ ਜਿਹੜੇ ਆਪਣੇ ਸਾਡੇ ਬੱਚੇ ਨੇ, ਸਭ ਤੋਂ ਜ਼ਿਆਦਾ ਗੈਜਟਸ ਨਾਲ ਉਹ ਫਰੈਂਡਲੀ ਨੇ, ਉਹ ਉਹਨਾਂ ਦਾ ਇਸਤੇਮਾਲ ਕਰਦੇ ਨੇ। ਮੈਂ ਉਹਨਾਂ ਨੂੰ ਕਿਹਾ ਸੀ ਕਿ ਸਾਈਬਰ ਕ੍ਰਾਈਮ ਤੋਂ ਬਚਣ, ਕਿ ਆਪਾਂ ਨੂੰ ਨਹੀਂ ਪਤਾ ਕਿ ਸੋਸ਼ਲ ਮੀਡੀਆ ਤੇ ਕੌਣ ਦੂਸਰੇ ਪਾਸੇ ਬੈਠਾ ਹੈ ਤੇ ਆਪਣੇ ਬੇਟੇ, ਬੇਟੀਆਂ, ਬੱਚਿਆਂ ਨਾਲ ਅ, ਕਿਸੇ ਉਹਨਾਂ ਨੂੰ ਐਕਸਪਲੋਇਟ ਕਰਨ ਦੇ ਮਾਧ- ਅ, ਦੇ ਇੰਟੈਂਸ਼ਨ ਨਾਲ ਉਹਨਾਂ ਨਾਲ ਗੱਲਬਾਤ ਕਰ ਰਿਹਾ। ਤਾਂ ਇੱਕ ਤਾਂ ਇਹ ਬੱਚੇ ਇਸ ਤੋਂ ਬਚਣ, ਮਾਪੇ ਆਪਣੇ ਬੱਚਿਆਂ ਦੀ ਸੋਸ਼ਲ ਮੀਡੀਆ ਐਕਟੀਵਿਟੀ ਮੋਨੀਟਰ ਜ਼ਰੂਰ ਕਰਨ। ਦੂਸਰਾ ਜਿਹੜਾ ਤੁਸੀਂ ਕਿਹਾ ਕਿ ਸਾਈਬਰ ਫਰਾਡ ਹੈ, ਅਗਰ ਕਿਸੇ ਦੇ ਬੈਂਕ ਖਾਤੇ ਤੋਂ ਜਾਂ ਕਿਤੋਂ ਵੀ ਪੈਸੇ ਨਿਕਲ ਜਾਣ ਤਾਂ ਕਿਰਪਾ ਕਰਕੇ ਇੱਕ ਨੌਂ ਤਿੰਨ ਜ਼ੀਰੋ ਇੱਕ ਨੌਂ ਤਿੰਨ ਜ਼ੀਰੋ ਜਿਹੜੀ ਹੈਲਪਲਾਈਨ ਹੈ, ਉਸ ਤੇ ਆਪਣੀ ਡਿਟੇਲਸ ਤੁਸੀਂ ਇਮੀਡੀਏਟਲੀ ਪਾਓ ਤਾਂ ਕਿ ਉਹ ਬੈਂਕ ਅਕਾਊਂਟ ਫਰੀਜ਼ ਕਰਨ ਦੇ ਵਿੱਚ ਪ੍ਰੋਸੈਸ ਨੂੰ ਸ਼ੁਰੂ ਕਰ ਪਾਉਣ। ਤੇ ਦੂਸਰਾ, ਜਿਹੜਾ ਵੀ ਉਹ ਜਿੱਥੋਂ ਦੇ ਵੀ ਉਹ ਕੰਪਲੇਂਟ ਨੇ, ਤੁਰੰਤ ਇੱਕ ਸੌ ਬਾਰਾਂ ਤੇ ਫੋਨ ਕਰਨ ਤਾਂ ਕਿ ਅਸੀਂ ਉਹਨਾਂ ਦੀ ਕੰਪਲੇਂਟ ਸਾਈਬਰ ਪੁਲਿਸ ਸਟੇਸ਼ਨ ਦੇ ਵਿੱਚ ਮਾਰਕ ਕਰੀਏ ਤੇ ਉਸ ਦੇ ਵਿੱਚ ਅੱਗੇ ਫੋਲੋ ਅਪ ਹੋਏ। ਮੈਂ ਮੈਨੂੰ ਖੁਸ਼ੀ ਹੈ ਦੱਸ ਕੇ ਕਿ ਬੜੇ ਕੇਸਾਂ ਵਿੱਚ ਸਾਡੇ ਸਾਈਬਰ ਕ੍ਰਾਈਮ ਦੀ ਟੀਮ ਨੇ, ਸਾਡੇ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਦੀ ਮਿਹਨਤ ਨਾਲ ਬੜੇ ਸਾਡੇ ਅ, ਜਿਹੜੇ ਸਿਟੀਜ਼ਨ ਸੀਗੇ, ਨਾਗਰਿਕ ਹੈ, ਉਹਨਾਂ ਦੇ ਪੈਸੇ ਵਾਪਸ ਵੀ ਆਏ ਨੇ ਤੇ ਅਸੀਂ ਸਖਤ ਤੋਂ ਸਖਤ ਸਜ਼ਾਵਾਂ ਦਵਾਈਆਂ ਹੈਗੀਆਂ ਉਹਨਾਂ ਲੋਕਾਂ ਨੂੰ ਜਿਹੜੇ ਇਸ ਕ੍ਰਾਈਮ ਦੇ ਵਿੱਚ ਸ਼ਾਮਲ ਸੀ।